ਪ੍ਰਧਾਨ ਜੀ, ਇੱਕ ਅਮਰਦੀਪ ਬਾਸੀ ਮੈਮੋਰੀਅਲ ਚੌਂਕ ਸੀਗਾ, ਜਿਸ ਨੂੰ ਬਾਅਦ ਵਿੱਚ ਬਾਬਾ ਦੀਪ ਸਿੰਘ ਯਾਦਗਾਰੀ ਚੌਂਕ ਬਣਾ ਦਿੱਤਾ ਗਿਆ ਸੀਗਾ। ਉਸ ਨੂੰ ਲੈ ਕੇ ਇੱਕ ਵਿਵਾਦ ਖੜਾ ਹੋਇਆ ਸੀ। ਕੀ ਮਾਮਲਾ ਸੀ ਸਰ?
ਇਹ ਅਸੀਂ ਤੇ ਚੌਂਕ ਆ ਨਾ ਜੀ, ਮੈਂ ਹਾਊਸ 'ਚ ਮੀਟਿੰਗ ਪਾ ਕੇ ਡੀ ਸਾਹਿਬ ਦੀ ਮਨਜ਼ੂਰੀ ਲੈ ਕੇ ਫਿਰ ਗਾਂਹ ਕਿਸੇ ਨੂੰ ਦਿੰਦੇ ਆ 5 ਸਾਲ ਜਾਂ 10 ਸਾਲ ਵਾਸਤੇ। ਇਹਦੀ ਮੇਨਟੇਨ ਪਹਿਲਾਂ ਮੈਨੂੰ ਨਹੀਂ ਪਤਾ, ਮੇਰੇ ਆਉਣ ਤੋਂ ਪਹਿਲਾਂ 5, 10 ਜਾਂ 15 ਸਾਲ ਪਹਿਲਾਂ ਕਿਤੇ ਹੋਣਾ ਹੈ, ਕਿਤੇ ਉਹਨਾਂ ਨੇ ਲਈ ਹੋਣੀ ਮਨਜ਼ੂਰੀ ਜਾਂ ਨਹੀਂ ਲਈ, ਪਰ ਅਸੀਂ ਉਹਨਾਂ ਨੂੰ ਵਾਰ-ਵਾਰ ਰਿਟਰਨ ਕੱਢ ਕੇ ਪੰਜਾਬ ਐਂਡ ਸਿੰਧ ਬੈਂਕ ਨੂੰ ਇਹ ਚੌਂਕ ਦੇਤਾ ਸੀਗਾ। ਇਹ ਪੰਜਾਬ ਐਂਡ ਸਿੰਧ ਬੈਂਕ ਨੂੰ ਸੰਭਿਆ, ਉਹਨੂੰ ਰਿਮਾਈਂਡਰ ਦੇ ਕੇ ਅਸੀਂ ਇਹ ਵੋਹਰਾ ਜੋ ਆਪਣਾ ਹੈਗਾ ਇਮੀਗ੍ਰੇਸ਼ਨ ਵਾਲਾ, ਉਹਨੂੰ ਇਹ ਚੌਂਕ 10 ਸਾਲ ਵਾਸਤੇ ਦਿੱਤਾ ਹੋਇਆ। ਮਤਾ ਪਾਇਆ ਹੋਇਆ 20/8/2024 ਦਾ ਮਤਾ ਹੈ। ਮਤਾ ਸਰਬਸੰਮਤੀ ਨਾਲ ਪਾਸ ਹੋ ਕੇ ਡੀ ਸਾਹਿਬ ਦੀ ਮਨਜ਼ੂਰੀ ਆਈ ਵੀ ਹੈ। ਉਹਦੇ 'ਚ ਅਸੀਂ ਇੱਕ, ਮੈਂ ਫੇਰ ਵੀ ਸਾਡਾ ਸਤਿਕਾਰਯੋਗ ਸੀਗਾ, ਮੈਂ ਉਹਦਾ ਇੱਕ ਮਤਾ ਵਿੱਚ ਲਾਈਨ ਪਵਾਤੀ ਸੀ ਵੀ ਜਿਹੜਾ ਉਹਦਾ ਬੋਰਡ ਉਵੇਂ ਲੱਗਿਆ ਰਹੂਗਾ, ਬਾਕੀ ਜੋ ਕੁਛ ਆਪਦੀ ਮੇਨਟੇਨੈਂਸ ਕਰ ਸਕਦਾ, ਜੋ ਆਪਦੇ ਹਿਸਾਬ ਨਾਲ ਜਿਹੜਾ ਮਰਜ਼ੀ ਲਾ ਸਕਦਾ। ਅਸੀਂ ਵੀ ਗੁਰੂਆਂ ਪੀਰਾਂ ਦੇ ਜੰਮੇ ਜਾਏ ਆ, ਸਾਨੂੰ ਉਹਨਾਂ ਨੇ ਇੰਨਾ ਕੀਤਾ। ਐ ਤਾਂ ਸੇਠੀ ਸਾਹਿਬ ਠੀਕ ਹੈ, ਬੋਰਡ ਲੱਗ ਗਿਆ, ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ, ਪਰ ਜਿਹੜਾ ਬੋਰਡ ਆ ਕੋਈ ਜੇ ਕੱਲ੍ਹ ਨੂੰ 8 ਜਾਂ 10 ਪ੍ਰਧਾਨ ਬਦਲ ਕੇ, ਗਿੱਲ ਸਾਹਿਬ ਵੀ ਚੇਂਜ ਹੋਏ ਆ, ਮੈਂ ਕੱਲ੍ਹ ਨੂੰ ਮੈਂ ਵੀ ਮਰ ਜਾਣਾ, ਮੈਂ ਵੀ ਨਹੀਂ ਰਹਿਣਾ, ਰਹਿਣਾ ਤੇ ਕਿਸੇ ਨੇ ਵੀ ਨਹੀਂ ਗਾ। ਕੱਲ੍ਹ ਨੂੰ ਅਗਰ ਮੇਰੇ ਜਵਾਕ ਵੀ ਕਹਿਣਗੇ ਵੀ ਸਾਡੇ ਫਾਦਰ ਦਾ ਤੇ ਚੌਂਕ ਲਾਇਆ ਜਾਵੇ। ਇਹ ਜਦੋਂ ਆਪਾਂ ਕਿਸੇ ਚੌਂਕ ਨੂੰ ਲੈਂਦੇ ਹਾਂ, ਉਹਦਾ ਆਪਾਂ ਮੇਨਟੇਨੈਂਸ ਨਹੀਂ ਕਰਦੇ। ਘੱਟੋ ਘੱਟ 20 ਸੁਨੇਹੇ ਨੂੰ ਮੈਂ ਭੇਜੇ ਆਪ, ਭਾਈ ਇਹਦੀ ਜਾਂ ਰਿਪੇਅਰ ਕਰਾਓ ਮੋਟਰਾਂ ਜਾਂ ਇਹਨੂੰ ਕੋਈ ਆਪਦਾ ਇਹਦੇ ਤੇ ਲਾਓ, ਠੀਕ ਹੈ। ਰਜਨੀਸ਼ ਗਰੋਵਰ ਇਸ ਚੀਜ਼ ਦਾ ਗਵਾਹ ਹੈ। ਮੈਂ ਲਲਿਤ ਜੀ ਨੂੰ ਫੋਨ ਕੀਤਾ, ਹੋਰ ਵੀ ਵਾਰ-ਵਾਰ ਜਿਹੜੇ ਇਹਨਾਂ ਦੇ ਬੰਦੇ ਸੀਗੇ, ਮੈਂ ਇਹਨਾਂ ਨੂੰ ਫੋਨ ਕਰਦਾ ਰਿਹਾ, ਪਰ ਇਹਨਾਂ ਨੇ 2-4 ਸਾਲ ਬਾਅਦ ਕੋਈ ਇਹਨਾਂ ਨੇ ਮਤਲਬ ਕਿ ਉਸ ਦਾ ਉੱਤਾ ਨਹੀਂ ਵਾਚਿਆ। ਜਿਹੜਾ ਚੌਂਕ ਸੀਗਾ, ਸਿਰਫ ਅਸੀਂ ਵਿੱਚ ਇੱਕ ਸ਼ਰਤ ਪਾ ਕੇ ਰੱਖਿਆ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਦੇ ਠੇਸ ਨਾ ਪਹੁੰਚੇ, ਵੀ ਅਗਲਾ ਕਹਿੰਦਾ ਵੀ ਜਾਣ ਕੇ ਇਹ ਪ੍ਰਧਾਨ ਨੇ ਕਰਾਤਾ ਜਾਂ ਸਿਸਟਮ ਕੋਈ ਵੀ ਅੱਜ ਕੱਲ੍ਹ ਬਾਤ ਦਾ ਪਤੰਗੜ ਬਣ ਜਾਂਦਾ। ਅਸੀਂ ਇੱਕੋ ਚ ਸ਼ਰਤ ਪਾਈ ਸੀ ਵੀ ਜਿਹੜਾ ਅਮਰਦੀਪ ਬਾਸੀ ਦਾ ਬੋਰਡ ਹੈ ਉਹਦੇ ਵਿੱਚ ਰੱਖਿਆ ਜੀ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹ ਆਪਦਾ ਵੋਹਰਾ ਆਪਦਾ ਬੋਰਡ ਲਾ ਸਕਦਾ। ਉਹਨੇ ਇੱਕ ਧਾਰਮਿਕ ਮੂਰਤੀਆਂ ਲਾ ਕੇ ਬਾਬਾ ਦੀਪ ਸਿੰਘ ਦੀ ਮੂਰਤੀ ਲਾਈ ਆ, ਉਹਨੇ ਸਿਰਫ ਕੱਲਾ ਚੌਂਕ ਦਾ ਨਾਮ ਬਾਬਾ ਦੀਪ ਸਿੰਘ ਚੌਂਕ ਲਿਖਿਆ, ਨਾ ਕਿ ਉਹਨੇ ਕੋਈ ਉੱਥੇ ਆਪਦੀ ਐਡਵਰਟਾਈਜ਼ਮੈਂਟ ਕੀਤੀ ਹੈ ਜਾਂ ਗੱਲਬਾਤ ਕੀ ਹੈ। ਇਹਨਾਂ ਨੇ 10-12 ਬੰਦੇ ਲਿਆ ਕੇ ਰਾਤ ਨੂੰ ਗੁੰਡੇ ਜੀ ਉਹ ਬੋਰਡ ਵੱਢਤਾ। ਤੁਸੀਂ ਵੇਖਿਆ ਹੋਣਾ ਉੱਥੇ ਬੋਰਡ ਵੱਢਿਆ ਹੋਇਆ, ਠੀਕ ਹੈ ਜੀ। ਉਹ ਚਲੋ ਮੈਨੂੰ ਪਤਾ ਲੱਗਿਆ, ਮੈਂ ਵੀ ਤੈਸ਼ 'ਚ ਆ ਕੇ ਜਿਵੇਂ ਸਿਸਟਮ ਖਿੱਚਾ ਧੂਈ ਮਤਲਬ ਕਿ ਇਹਨਾਂ ਦਾ ਜਿਹੜਾ ਬੋਰਡ ਆ ਉਹ ਟੁੱਟ ਗਿਆ, ਪਰ ਉਹ ਅਸੀਂ ਬੋਰਡ ਇਹਨਾਂ ਦਾ ਉੱਥੇ ਹੀ ਰੱਖਿਆ ਹੋਇਆ। ਜਿਹੜਾ ਇਹਨਾਂ ਨੇ ਬਾਬਾ ਦੀਪ ਸਿੰਘ ਦੀ ਬੇਅਦਬੀ ਕੀਤੀ ਹੈ ਤੇ ਚੌਂਕ ਦੇ ਥੱਲੇ ਤੁਸੀਂ ਵੇਖੀ ਹੋਣੀ ਮੂਰਤੀ ਵੀ ਥੱਲੇ ਪਈ ਹੈ, ਬੋਰਡ ਵੀ ਲਾਹ ਕੇ ਥੱਲੇ ਸੁੱਟਿਆ ਹੋਇਆ। ਇਹ ਕਿਸੇ ਨੂੰ ਕੋਈ ਇਤਿਹਾਸਕ ਨਹੀਂ। ਜੇ ਇਹਨਾਂ ਨੂੰ ਕੋਈ ਗਿਲਾ ਸੀ ਤੇ ਕਮੇਟੀ 'ਚ ਆਪਦੀ ਐਪਲੀਕੇਸ਼ਨ ਦਿੰਦੇ, ਕਮੇਟੀ ਦੇ ਥਰੂ ਆਪਦਾ ਕੰਮ ਕਰਾਉਂਦੇ, ਕੋਈ ਵੀ ਕਰਾਉਂਦੇ ਤੇ ਅਫਸਰ ਸਾਹਿਬਾਨ ਬੈਠੇ ਆ, ਉਹਨਾਂ ਨੇ ਆਪਦੇ ਆਪ ਨੂੰ ਕਹਿੰਦੇ ਸਾਨੂੰ ਵੀ ਆਹ ਇਤਰਾਜ਼ ਹੈ, ਆਹ ਚੀਜ਼ ਦਾ ਮੁੱਦਾ ਹੈ। ਕੋਈ ਵੀ ਇਹਨਾਂ ਨੇ 10-7 ਜਣੇ ਸ਼ਰਾਬ ਪੀ ਕੇ ਸਾਰੇ ਉੱਥੇ ਚੌਂਕ ਤੇ ਚੜ੍ਹੇ, ਉੱਥੇ ਮੂਰਤੀਆਂ ਜੀ, ਉਹ ਤੁਸੀਂ ਉੱਥੇ ਵੀਡੀਓ ਵੀ ਕਢਾ ਕੇ ਵੇਖ ਸਕਦੇ ਹੋ, ਆਸੇ-ਪਾਸੇ ਕੈਮਰੇ ਲੱਗੇ ਹੋਏ ਆ ਦੁਕਾਨਾਂ ਤੇ, ਤੁਸੀਂ ਵੀਡੀਓ ਵੀ ਕਢਾ ਕੇ ਉੱਥੇ ਚੈੱਕ ਕਰ ਸਕਦੇ ਹੋ। ਮੇਰੇ ਮਨ ਨੂੰ ਠੇਸ ਪਹੁੰਚੀ, ਜਿਨ੍ਹਾਂ ਦੇ ਜੰਮੇ ਜਾਏ ਜੇ ਅਸੀਂ ਉਹਨਾਂ ਵਾਸਤੇ ਇੰਨਾ ਕੁਝ ਵੀ ਨਹੀਂ ਕਰ ਸਕਦੇ, ਸਾਨੂੰ ਜਿਉਣ ਦਾ ਹੱਕ ਵੀ ਨਹੀਂ ਗਾ।
ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਤੁਸੀਂ ਖੁਦ ਦਿਖਾਏ ਗਏ ਸੀਗੇ ਕਿ ਬੋਰਡ ਨੂੰ ਪੱਟ ਰਹੇ ਸੀਗੇ। ਕੀ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਸੀ ਜਾਂ ਉਸ ਬੋਰਡ ਨੂੰ ਲੈ ਕੇ ਹੀ ਕੋਈ ਵਿਵਾਦ ਹੋਇਆ ਸੀ?
ਸਰ, ਮੈਂ ਬੋਰਡ ਜਿਹੜਾ ਪੱਟਿਆ ਸੀਗਾ ਉਹ ਸੀ ਵੀ ਇਸੇ ਤਹਿਤ 'ਚ ਮੈਨੂੰ ਉੱਥੇ ਫੋਨ ਗਏ, ਬੋਰਡ ਤੋਂ ਲਾਹ ਕੇ ਇਹਨਾਂ ਨੇ ਸਿੱਟ ਦਿੱਤਾ ਸੀ। ਬਾਬਾ ਦੀਪ ਸਿੰਘ ਦੀ ਮੂਰਤੀ ਉੱਥੇ ਪਈ ਸੀ, ਉੱਥੇ ਜਿਹੜਾ ਬੋਰਡ ਲੱਗਿਆ ਸੀ ਉਹ ਉੱਥੇ ਰੁਲ ਰਿਹਾ ਸੀ, ਪੈਰਾਂ 'ਚ ਆ ਰਿਹਾ ਸੀ। ਉਹਦੇ 'ਚ ਆ ਕੇ ਮੈਂ ਵੀ ਤੈਸ਼ 'ਚ ਆਇਆ ਕੁਛ, ਮੈਂ ਉਸ ਬੋਰਡ ਨੂੰ ਧੱਕਾ ਮਾਰਿਆ, ਬੋਰਡ ਪਹਿਲਾਂ ਹੀ ਗਲਿਆ ਹੋਇਆ ਸੀ, ਉਹ ਬੋਰਡ ਡਿੱਗ ਪਿਆ ਆਹ ਪੋਜੀਸ਼ਨ।
ਸਰ, ਇੱਕ ਜਦੋਂ ਆਪਾਂ ਮੇਨਟੇਨੈਂਸ ਵਾਸਤੇ ਕਿਸੇ ਨੂੰ ਆਪਾਂ ਅਡਾਪਟ ਕਰਵਾਉਂਦੇ ਹਾਂ ਚੌਂਕ, ਕੀ ਇਹਦੇ ਵਿੱਚ ਕੋਈ ਪ੍ਰੋਵੀਜ਼ਨ ਸੀਗਾ ਕਿ ਚੌਂਕ ਦਾ ਨਾਮ ਬਦਲਿਆ ਜਾ ਸਕਦਾ ਹੈ ਜਾਂ ਕੋਈ ਮਿਊਚੁਅਲ ਅੰਡਰਸਟੈਂਡਿੰਗ ਹੁੰਦੀ ਹੈ ਇਸ ਨੂੰ ਬਦਲਣ ਲਈ?
ਨਹੀਂ, ਚੌਂਕ ਬਦਲ ਸਕਦੇ ਆ ਸਰ, ਜੇ ਅਗਲਾ ਕੋਈ 8-10 ਲੱਖ ਰੁਪਇਆ ਲਾਊਗਾ, ਉਹ ਚੌਂਕ ਦਾ ਉਹਨੇ ਨਾਂ ਰੱਖ ਦਿੱਤਾ।
ਉਹਨਾਂ ਨਗਰ ਕੌਂਸਲ ਕੋਲ ਕਾਰਵਾਈ ਕੀਤੀ ਜਾ ਰਹੀ ਹੈ ਜਿਨ੍ਹਾਂ ਵੱਲੋਂ ਬੋਰਡ ਪੱਟਿਆ ਗਿਆ ਸੀ।
ਹਾਂ, ਐਪਲੀਕੇਸ਼ਨ ਆਈਓ ਸਾਹਿਬ ਤੇ ਛੁੱਟੀ ਤੇ ਅੱਜ, ਉਹਨਾਂ ਕੰਨੀਓ ਵੋਰੇ ਨੂੰ ਜਿਹਨੂੰ ਆਪਾਂ ਦਿੱਤਾ, ਵੋਰਾ ਸਾਹਿਬ ਨੇ ਐਪਲੀਕੇਸ਼ਨ ਦਿੱਤੀ ਹੈ ਕੋਤਵਾਲੀ, ਉਹਦੇ ਤੇ ਜਿੰਨੀ ਵੀ ਕਾਰਵਾਈ ਹੋਊਗੀ ਕਰਾਵਾਂਗੇ।
ਸਰ, ਇੱਕ ਚੌਕ ਦਾ ਮਾਮਲਾ ਗਰਮਾਇਆ ਗਿਆ ਤੇ ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ
ਇੱਕ ਅਮਰਦੀਪ ਬਾਸੀ ਚੌਂਕ ਜਿਹੜਾ ਆਪਣਾ ਸ਼ਹਿਰ ਦੇ ਵਿੱਚ ਅਮਰਦੀਪ ਬਾਸੀ ਦੇ ਬੇਟੇ ਵੱਲੋਂ ਇੱਕ ਸਾਨੂੰ ਦਰਖਾਸਤ ਦਿੱਤੀ ਗਈ ਹੈ ਵੀ ਜਿਸ ਨੇ ਇਹ ਕਿਹਾ ਵੀ ਜਿਹੜਾ ਇਹ ਚੌਂਕ ਮੇਰੇ ਫਾਦਰ ਦੇ ਨਾਂ ਤੇ ਪੁਰਾਣਾ ਨਾਂ ਰੱਖਿਆ ਹੋਇਆ ਸੀ ਤੇ ਉਸ ਦੇ ਵਿੱਚ ਉਸ ਦੇ ਨਾਲ ਸੰਬੰਧ ਉਸ ਜਿਹੜਾ ਬੋਰਡ ਲੱਗਿਆ ਉਹਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਤੇ ਇਸ ਚੌਂਕ ਦਾ ਨਾਮ ਬਦਲਿਆ ਜਾ ਰਿਹਾ। ਤੇ ਅਸੀਂ ਉਹ ਦਰਖਾਸਤ ਤੇ ਜਿਹੜੀ ਹੁਣ ਕਾਰਵਾਈ ਕਰਾਂਗੇ, ਜਿਹੜੇ ਕਮੇਟੀ ਨੂੰ ਕਰਨ ਬੁਲਾਵਾਂਗੇ ਕਿ ਕੋਈ ਇਹਦੇ ਤੇ ਕੋਈ ਨਵਾਂ ਮਤਾ ਪਾਸ ਹੋਇਆ ਜਾਂ ਪੁਰਾਣਾ ਜਿਹੜਾ ਇਹ ਨਵਾਂ ਬਾਸੀ ਨਾਂ ਤੇ ਚੱਲ ਰਿਹਾ ਸੀਗਾ, ਅਮਰਦੀਪ ਬਾਸੀ ਨਾਂ ਚੌਂਕ ਦਾ ਨਾਂ ਸੀ, ਕਿ ਇਹ ਰਜਿਸਟਰਡ ਸੀਗਾ ਤੇ ਜਾਂ ਅਨਰਜਿਸਟਰਡ ਸੀ, ਜੋ ਕਿ ਹੁਣ ਜਿਹੜਾ ਇਹਦੇ ਤੇ ਅਸੀਂ ਦੇਖ ਰਹੇ ਹਾਂ ਵੀ ਮੇਨ ਕੀ ਹੈ ਇਹਦਾ।
ਰਹੀ? ਸਰ, ਜਿਹੜੇ ਬੋਰਡ ਲੱਗੇ ਸੀ ਦੋਨੇ ਧਿਰਾਂ ਦੇ ਤੋੜੇ ਗਏ ਨੇ।
ਨਹੀਂ, ਇਸ ਬਾਰੇ ਅਸੀਂ ਮੌਕੇ ਤੇ ਇਹੋ ਜਿਹੀ ਗੱਲ ਨਹੀਂ ਕੋਈ ਸਾਨੂੰ ਵੇਖਣ ਚਾਹੀਦੀ ਤੋੜੇ ਗਏ ਨੇ ਜਾਂ ਚੁੱਕ ਕੇ ਲੈ ਕੇ ਗਏ ਨੇ। ਉਹ ਵੀ ਇੱਕ ਇਹਦਾ ਬੋਰਡ ਦੇ ਚੌਂਕ ਦੇ ਨਾਂ ਦਾ ਇਹਨਾਂ ਦਾ ਵੀ ਮੈਟਰ ਹੈ ਵੀ ਚੌਂਕ ਦਾ ਨਾਂ ਨਾ ਬਦਲਿਆ ਜਾਏ ਤੇ ਉਹ ਇੱਕ ਫਰੀਦਕੋਟ ਕਮੇਟੀ ਦੇ ਅੰਡਰ ਅਸੀਂ ਰਿਕਾਰਡ ਮੰਗਵਾਵਾਂਗੇ ਵੀ ਕੀ ਇਹਦਾ ਮੇਨ ਕੀ ਨਾਂ ਕੀ ਸੀ ਤੇ ਕਿਵੇਂ ਰੱਖਿਆ ਗਿਆ ਸੀ ਤਾਂ ਅੱਗੇ ਕੀ ਕੋਈ ਚੇਂਜ ਕਰਨਾ ਚਾਹੁੰਦੇ ਜਾਂ ਉਸ ਵਾਸਤੇ ਕੋਈ ਨਵਾਂ ਕੋਈ ਮਤਾ ਪਿਆ ਹੋਣਾ ਚਾਹੀਦਾ, ਜੋ ਬਣਦੀ ਕਾਰਵਾਈ ਕਰਾਂਗੇ।